ਜੋ ਆਪਣੇ ਹਲਕੇ ਆਸਾਨੇ ਵਾਲ ਦੇ ਵਾਡਾਂ ਦੀਆਂ ਪਿੰਡਾਂ ਦੀਆਂ ਜਿਹੜੀਆਂ ਭੈਣਾਂ ਨੂੰ ਜਿਹੜੀ ਆਪਣਾ ਰੋਜਗਾਰ ਖੁਦ ਕਰਨਾ ਸਲਾਈ ਮਸ਼ੀਨ ਦਿੱਤੀਆਂ ਜਾ ਰਹੀਆਂ ਤਾਂ ਜੋ ਆਪਣੇ ਘਰ ਦਾ ਜਿਹੜਾ ਰੋਟੀ ਰੋਜੀ ਆਪਣੇ ਬੱਚਿਆਂ ਨੂੰ ਪਾਲ ਸਕਣ ਉਹਨਾਂ ਨੂੰ ਸਲਾਈ ਮਸ਼ੀਨਾਂ ਦਿੱਤੀਆਂ ਗਈਆਂ ਸੋ ਇਹੋ ਜਿਹਾ ਪ੍ਰਧਾਨ ਮੰਤਰੀ ਸਰਦਾਰ ਪ੍ਰੋਬਲ ਸਿੰਘ ਮਾਨ ਜੀ ਨੂੰ ਹਮੇਸ਼ਾ ਹੀ ਸਾਨੂੰ ਇਹ ਸਿੱਖਿਆ ਦਿੱਤੀ ਗਈ ਹੈ ਸਾਨੂੰ ਹੁਕਮ ਹੈ ਕਿ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਮਦਦ ਕਰੋ ਲੋਕਾਂ ਦੀ ਹੈਲਪ ਕਰੋ ਸੁਮਰਿਤਿਆਂ ਚ ਹੈ ਕਿ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਨੂੰ ਸਲਾਈ ਆਉਂਦੀ ਹੈ ਆਪਣੀ ਰੋਟੀ ਰੋਜੀ ਖੁਦ ਕਰ ਸਕਦੀਆਂ ਸੋ ਉਹਨਾਂ ਨੂੰ ਇੱਕ ਇੱਕ ਸਲਾਈ ਮਸ਼ੀਨ ਦੇ ਕੇ ਉਹਨਾਂ ਦਾ ਜਿਹੜਾ ਰੋਜਗਾਰ ਆਪਣਾ ਰੋਜਗਾਰ ਖੁਦ ਕਰ ਲੈਣ ਉਸੇ ਵਾਸਤੇ ਇਹ ਉਪਰਾਲਾ ਕੀਤਾ ਗਿਆ ਸੋ ਸਾਡੀ ਪੂਰੀ ਟੀਮ ਕਾਉਂਸਲਰ ਸਹਿਬਾਨ ਸਾਡੀਆਂ ਪ੍ਰਧਾਨ ਸਹਿਬਾਨਾਂ ਭੈਣਾਂ ਸਾਡੀਆਂ ਸਾਡੇ ਸਾਨਿਆ ਨਗਰ ਕਪਸ ਦੇ ਪ੍ਰਧਾਨ ਕਾਉਂਸਲਰ ਬਾਡਾ ਦੇ ਕਾਉਂਸਲਰ ਸੋ ਸਾਰੇ ਆਏ ਸੋ ਸਾਰੀ ਟੀਮ ਨੇ ਰਲ ਕੇ ਇਹ ਜਿਹੜਾ ਉਪਰਾਲਾ ਕੀਤਾ ਗਿਆ ਤਾਂ ਜੋ ਹਲਕੇ ਦੇ ਵਿੱਚ ਸੋ ਸਾਰੀਆਂ ਭੈਣਾਂ ਨੂੰ ਇਹ ਸੇਵਾ ਜਿਹੜੀ ਹੈ ਇਹ ਕਰ ਸਕਕ ਤੇ ਹੋਰ ਵੀ ਮੈਂ ਤੁਹਾਡੇ ਚੈਨਲ ਲਈ ਆਉਂਗਾ ਜੇ ਜੀ ਭੈਣ ਜੇ ਕੋਈ ਜਿਹਨੂੰ ਸ਼ੌਕ ਹੈ ਸਿਲਾਈ ਦਾ ਜਾਂ ਜਿਹਨੂੰ ਲੋੜਵੰਦ ਭੈਣ ਹੈ ਜਿਹਨੂੰ ਜ਼ਰੂਰਤ ਹੈ ਵੀ ਹਾਂ ਮੈਂ ਕੰਮ ਕਰ ਸਕਦੀ ਹਾਂ ਤੇ ਮੈਨੂੰ ਸਿਲਾਈ ਮਸ਼ੀਨ ਚਾਹੀਦੀ ਹੈ ਸੋ ਉਸ ਭੈਣ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਆ ਕੇ ਆਪਣਾ ਰੋਜ਼ਗਾਰ ਖੁਦ ਕਰ ਸਕਦੀ ਆ ਆਪਾਂ ਸਿਲਾਈ ਮਸ਼ੀਨ ਨੂੰ ਜ਼ਰੂਰਤ ਹੈ ਇਹ ਮੈਂ ਮੈਂ ਮਦਦ ਸ਼ੁਰੂ ਕੀਤੀ ਗਏ ਸਰਕਾਰ ਦੀ ਮਹਿੰਮਾ ਜਾ ਤੁਸੀਂ ਆਪਣੇ ਨੀਤੀ ਕਰਦੇ ਨਹੀਂ ਆਪਣੇ ਮੈਂ ਆਪਣੀ ਛਾਲ ਦੀ ਤਨਖਾਹ ਦੇ ਵਿੱਚੋਂ ਵੀ ਕਰ ਰਿਹਾ ਸੋ ਨਾਲ ਸਾਡੇ ਜਿਹੜੇ ਕੌਂਸਲਰ ਸਹਿਬਾਨ ਪ੍ਰਧਾਨ ਜੀ ਹੁਣੇ ਸਾਰੀ ਗੱਲ ਮਿਲ ਕੇ ਜਿਹੜਾ ਵੀ ਇਹ ਸਹਿਯੋਗ ਪਾਉਣਗੇ ਸੋ ਇਸ ਵਾਰ ਆ ਜੀਆਂ ਅਸੀਂ ਹਲਕਾ ਸਾਨੇ ਵਾਲੇ ਸਾਰੀ ਸਾਰੀ ਟੀਮ ਨਾਲ ਕੇ ਕਿਉਂਕਿ ਮੈਂ ਆਪਣੇ ਆਪ ਨੂੰ ਕਦੀ ਵੀ ਮੈਂ ਸਾਰਿਆਂ ਦੇ ਇਹਨਾਂ ਦਾ ਕੌਂਸਲਰ ਸਹਿਬਾਨਾਂ ਦਾ ਪ੍ਰਧਾਨ ਨਾ ਰਹਿ ਗਿਆ ਪੈਣਾ ਖੜੀਆਂ ਸਾਰਿਆਂ ਨੂੰ ਮੈਂ ਆਪਣੇ ਨੂੰ ਹਮੇਸ਼ਾ ਸੇਵਾਦਾਰੀ ਸਮਝਦਾ ਪੂਰੇ ਹਲਕੇ ਦਾ ਤੋਂ ਸੇਵਾਦਾਰ ਬਣ ਕੇ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਸਾਰੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ ਤੇ ਇਹ ਸਵਾਵਾ ਜਿਹੜੀਆਂ ਇਸ ਤਰ੍ਹਾਂ ਹੀ ਕਰਦੇ ਰਾਂਗੇ ਚਾਹੇ ਜਿਵੇਂ ਸਾਡੀ ਵੈਨ ਚੱਲਦੀ ਹੈ ਹਲਕੇ ਦੇ ਵਿੱਚ ਜਿਹੜੀ ਆਮ ਆਦਮੀ ਕਲੀਨਿਕ ਵੈਨ ਜਿਹੜੀ ਪਿੰਡ-ਪਿੰਡ ਵਾਰਡ-ਵਾਰਡ ਜਾ ਕੇ ਲੋਕਾਂ ਦਾ ਇਲਾਜ ਕਰਦੀ ਹੈ ਉਹ ਵੀ ਬਹੁਤ ਵੱਡਾ ਉਪਰਾਲਾ ਕਹਾ ਕੇ ਮੈਂ ਪਾਰਟੀ ਸੁਪਰੀਮੋਰਵਿੰਦ ਕੇਜਰੀਵਾਲ ਜੀ ਨੇ ਜਦੋਂ ਉਹਨਾਂ ਨੇ ਸਲਾਹ ਕੀਤੀ ਤੇ ਉਹ ਬੜੇ ਖੁਸ਼ ਹੋਏ ਉਹਨਾਂ ਨੇ ਕਿਹਾ ਕਿ ਹਾਂ ਲੋਕਾਂ ਦੀ ਸੇਵਾ ਕਰਨਾ ਬਹੁਤ ਵਧੀਆ ਸੋ ਆਮ ਆਦਮੀ ਕਲੀਨਿਕ ਵਾਂਡ ਜਿਹੜੀ ਪਿੰਡ-ਪਿੰਡ ਜਾਂਦੀ ਆ ਇਸੇ ਤਰ੍ਹਾਂ ਇਹ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾਂਦਾ ਸੋ ਸੇਵਾਦਾਰ ਬਣ ਕੇ ਇਸ ਵਾਰ ਸਾਨੂੰ ਸੌਕ ਹੈ ਸੁਰੂ ਤੇ ਸੌਕ ਹੈ ਪਰਮਾਤਮਾ ਦੀ ਕਿਰਪਾ ਸੋ ਇਹ ਸਵਾਮਾ ਇਸ ਤਰ੍ਹਾਂ ਹੀ ਕਰਦੇ ਰਵਾਂਗੇ ਸਾਡੀ ਸਾਰੀ ਟੀਮ ਸਲਾਈ ਸੈਂਟਰ ਵੀ ਇੱਕ ਖੋਲਿਆ ਕਿ ਜਿਹੜਾ ਇਸ ਇੱਥੇ ਲੱਗਣ ਦੀ ਜਿਹੜੀਆਂ ਕਿਨਾਰੇ ਉਹਦੇ ਬਾਰੇ ਕਿੱਥੇ ਤੁਸੀਂ ਆਪਣਾ ਸਲਾਈਸ ਜੀ ਹਾਂਜੀ ਆਪਣਾ 33 ਫਟ ਰੋਡ ਤੇ ਕਾਫੀ 1.5 ਸਾਲ ਸਲਾਈ ਸੈਂਟਰ ਚੱਲਿਆ ਬਹੁਤ ਸਾਰੀਆਂ ਸਾਡੀਆਂ ਬੱਚੀਆਂ ਉਹ ਤੋਂ ਸਲਾਈ ਸਿੱਖਿਆ ਕਰਕੇ ਤੇ ਆਪਣਾ ਰੋਜਗਾਰ ਚਲਾ ਰਹੀਆਂ ਉਨਨੋ ਸਰਟੀਫਿਕੇਟ ਵੀ ਦੇ حساب ਨਾਲ ਦਵਾਏਗੇ ਸੋ ਇਸ ਤਰ੍ਹਾਂ ਇਹ ਵੀ ਸਲਾਈ ਸੈਂਟਰ ਵੀ ਚੱਲਦਾ ਸੋ ਇਹ ਸਵਾਵਾਂ ਅਸੀਂ ਸ਼ੁਰੂ ਤੋਂ ਹੀ ਜਰੂਰ ਦੀ ਪ੍ਰਮਾਤਮਾ ਦੀ ਕਿਰਪਾ ਹੋਈ ਇਸ ਲਾਈਨ 'ਚ ਪਏ ਆ ਲੋਕਾਂ ਦੀ ਸੇਵਾ ਵਾਲੇ ਪਾਸੇ ਤੇ ਹਮੇਸ਼ਾ ਹੀ ਨਿਮਾਣੇ ਬਣ ਕੇ ਲੱਗੇ ਹੋਏ ਆ ਤੇ ਇਸ ਤਰ੍ਹਾਂ ਹੀ ਲੱਗੇ ਰਹਿਣਾ ਸਸੀ ਸ਼ਰਮਾ ਹਾਂਜੀ ਅੱਜ ਇਹ ਆਪਕੋ ਸਲਾਈ ਮਸ਼ੀਨ ਦੇ ਗਏ ਮਮਤਾ ਜੀ ਦੀ ਔਰਤ ਸੋ ਕੀ ਕਰਨ ਬਸ ਅੱਛਾ ਲੱਗਾ ਕਿ ਪ੍ਰਸ਼ਾਸਨ ਕੁਝ ਤਾਂ ਕਰ ਰਹੀ ਹੈ ਸਾਡੇ ਲਈ ਹਨਾ ਥੈਂਕ ਯੂ आगे आप उस तो क्या करना चाहते हैं जो सिलाई मशीन मिली है उस तो से तो क्या करेंगे सिलाई का सेंटर खोलेंगे या सिलाई करेंगे कपड़े नहीं नहीं हम तो अपना खुद का कपड़ा है ना घर पे चलते हैं तो उसके यूज में लाएंगे हम्म धन्यवाद हां की नाम हां जी बढ़िया इत्ता उन्होंने मशीनें देती हैं बढ़िया कीता सिलाई करेंगे घर पे के बहुत ज्यादा लोड ਕਤਸੇ ਭਾਜ ਨੂੰ ਕਹਿੰਦੇ ਹੁੰਦੇ ਸੀ ਸਾਨੂੰ ਕਿਦਰ ਕੁਝ ਦਬਾਓ ਮਿਲਦਾ ਨਹੀਂ ਪਿਆ ਹੁਣ ਕਰੋ ਕੀ ਕਰੋਗੇ ਜੀ ਇਸ ਸਲਾਈ ਮਸ਼ੀਨਾਂ ਨਾਲ ਸਲਾਈ ਮਸ਼ੀਨਾਂ ਕੱਪੜੇ ਸਿਆਂਗੇ ਕੁਝ ਛੱਪੜੇ ਸਿਆਂਗੇ ਕੁਝ ਬਾਹਰ ਦੇ ਸਿਆਂਗੇ ਆਪਣੀ ਕੋਈ ਇਹਦੇ ਨਾਲ ਸ਼ਾਪ ਵਗੈਰਾ ਜਾਂ ਠੀਕ ਹੋ ਵਗੈਰਾ ਵੀ ਖੋਲਣ ਦੀ ਕੋਈ ਹੈਗੀ ਹਾਂਜੀ ਜੇ ਹੋਏਗਾ ਤੇ ਖੋਲਾਂਗੇ ਠੀਕ ਕੀ ਨਾਮ ਹੈ ਜੀ ਅਮਰਜੀਤ ਹੋਰ ਜੀ ਅੱਜ ਤੁਹਾਨੂੰ ਜਿਹੜੀ ਮਸ਼ੀਨ ਮੀਡੀਆ ਜੀ ਮੇਰੀ ਲੋੜ ਸੀਗੀ ਇਹ ਕੱਪੜੇ ਸਲਾਈ ਕਰਨ ਦੇ ਲਈ ਜਾਂ ਬਾਹਰੋਂ ਸਲਾਈ ਕਰਵਾਉਣੀ ਸੀ ਜੀ ਜੀ ਬਹੁਤ ਲੋੜ ਸੀਗੀ ਜੀ ਸਲਾਈ ਹੁਸੀਂ ਦੀ ਤਾਂ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਘਾਤਵੇ ਇਸ ਕੱਪੜੇ ਕੁੱਪੜੇ ਸੀਵਾਂਗੇ ਹਾਂਜੀ ਲੱਗੀ ਕੁਝ ਬਾਹਰ ਦੇ ਆ ਗਏ ਤਾਂ ਉਹ ਵੀ ਸੀਲਾਂਗੇ ਹਾਂਜੀ ਲੱਗਦਾ ਕਿ ਰੁਜ਼ਗਾਰ ਦਾ ਜਿਹੜਾ ਖੋਲਣ ਦਾ ਮੌਕਾ ਮਿਲੇਗਾ ਕਿ ਆਪਣਾ ਕਿਰਤ ਕਰਨ ਦਾ ਦੇਖੋ ਆਸ ਤਾਂ ਹੈਗੀ ਏ ਬਾਕੀ ਪਰਮਾਤਮਾ ਕਰੇਗਾ ਕਰਾਂਗੇ ਹੋਰ ਕੀ ਨਾਮ ਸਸੀ ਕਲਰਸਾ सर जो भी मशीने मिली है तो उसके लिए बहुत बहुत धन्यवाद धन्यवाद सर जी का कि हमें जो भी दिए अच्छे दिए हम अपने बच्चों के लिए जो भी कुछ कमाना चाहें उसे कमा सकते हैं और दूसरों के भी सिल सकते हैं अपना भी सिल सकते हैं निर्भर भी हो सकते।, भी हो सकते हैं किसी के ऊपर नहीं हो सकते हैं सर इसके लिए धन्यवाद ਇਹ ਮਹਿਲਾਵਾਂ ਨੂੰ ਆਪਣੇ ਪੈਰਾਂ ਤੇ ਖੜਾ ਹੋਣ ਲਈ ਆਤਮ ਨਿਰਭਰ ਬਣਾਉਣ ਦੇ ਲਈ ਜਿਹੜਾ ਉਪਰਾਲਾ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹੜਾ ਉਹਨਾਂ ਨੇ ਇੰਨਾ ਸੋਹਣੀ ਸੋਚ ਆਪਣੀ ਰੱਖੀ ਅੱਜ ਜਿਹੜੀਆਂ ਸਾਡੀਆਂ ਵਿਧਵਾ ਭੈਣਾਂ ਸੀਗੀਆਂ ਜਿਹੜੀਆਂ ਕੋਈ ਕੋਈ ਰੋਜ਼ਗਾਰ ਨਹੀਂ ਕਰ ਸਕਦੀਆਂ ਅੱਜ ਉਹਨਾਂ ਨੂੰ ਸਲਾਈ ਮਸ਼ੀਨ ਦੇ ਕੇ ਤੇ ਛੋਟਾ-ਮੋਟਾ ਆਪਣਾ ਘਰ ਦਾ ਜੇ ਥੋੜਾ-ਬਟਾ ਲੋਕਾਂ ਦੇ ਕੱਪੜੇ ਸੀਣਗੀਆਂ ਤੇ ਆਪਣਾ ਗੁਜ਼ਾਰਾ ਕਰ ਪਾਣਗੇ ਘਰ ਦਾ ਤੇ ਬਹੁਤ ਵਧੀਆ ਉਪਰਾਲਾ ਮੰਤਰੀ ਸਾਹਿਬ ਦਾ ਉਹਦੇ ਅਸੀਂ ਤਹਿ ਦਿਲੋਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿੰਨੀਆਂ ਮਸ਼ੀਨਾਂ ਬਣेंगी ਮੇਰੇ ਵਾਰਡ ਏ ਜਿਨ੍ਹਾਂ ਨੂੰ ਵੰਡੀਆਂ ਮਸ਼ੀਨਾ ਬਾਕੀ ਜਿੱਦਾਂ ਅਗਲਾ ਹੋਊਗਾ ਹਾਲੇ ਹੋਰ ਵੀ ਮਸ਼ੀਨਾ ਵੰਡਣੀਆਂ ਇਹਨਾਂ ਨੇ ਜਿਵੇਂ ਦੱਸਾਂਗਾ ਅੱਗੇ ਦਾ ਆਰਡਰ ਦੇਣਗੇ ਫਿਰ ਕਰਾਂਗੇ